ਅੱਜ ਮੈਂ ਜਾ ਰਹੀ ਹੂੰ ਆਪਦੇ ਪੇਕੇ। ਅੱਜ ਅਸੀਂ ਜਾ ਰਹੇ ਹਾਂ ਪਿੰਡ ਲਈ। ਸਾਢੇ ਤਿੰਨ ਚਾਰ ਵੱਜ ਚੁੱਕੇ ਆ, ਹੁਣ ਅਸੀਂ ਤੁਰਾਂਗੇ। ਦਸ ਵਜੇ ਨੂੰ ਅਸੀਂ ਪਹੁੰਚ ਜਾਵਾਂਗੇ, ਗਿਆਰਾਂ ਵਜੇ ਨੂੰ। ਸਾਢੇ ਤਿੰਨ ਹੋ ਗਿਆ ਤੇ ਚੱਲੇ ਅਸੀਂ ਪੰਜਾਬ। ਸਾਢੇ ਤਿੰਨ ਹੋ ਗਏ ਆ। ਕਿੰਨੇ ਵਜੇ ਪਹੁੰਚਾਂਗੇ ਅੰਦਰ? ਗੰਗਾ ਨਗਰ ਰੁਕ ਗਏ ਫੇਰ ਤਾਂ ਪਹੁੰਚ ਜਾਂਗੇ ਗਿਆਰਾਂ ਬਾਰਾਂ ਵਜੇ, ਹਨਾ? ਨਹੀਂ, ਅਸੀਂ ਸਾਢੇ ਨੌ ਦਸ ਵਜੇ ਨੂੰ ਪਹੁੰਚ ਜਾਂਗੇ ਬਈ। ਬਾਏ। ਇੱਕ ਮੈਸੇਜ ਆਇਆ, ਕਹਿੰਦੇ ਬਈ ਭੈਣੇ ਅਸੀਂ ਤੇਰੀਆਂ ਪੁਰਾਣੀਆਂ ਵੀਡੀਓਜ਼ ਬਹੁਤ ਮਿਸ ਕਰਦੇ ਆ, ਮਾਨਸਾ ਜਾ ਕੇ ਪਲੀਜ਼ ਭਰਾਵਾਂ ਨਾਲ ਵੀਡੀਓ ਬਣਾਓ। ਅੱਜ ਹੀ ਲੈ ਜਾ ਕੇ ਭਰਾ ਮੇਰੇ ਡਿੱਕੀ ਜਾਂਦੇ ਆ। ਹਮ ਚਲੇ ਹੈ ਮਾਨਸਾ। ਦੇਖ ਅੱਜ ਚਾਹ ਵੇਖ, ਐ ਹੁੰਦਾ ਪੇਕਿਆਂ ਦਾ ਚਾਹ। ਖੁਸ਼ੀ ਦੇਖੋ, ਖੁਸ਼ੀ ਖੁਸ਼ੀ।
ਆ ਕੀ ਮੂਰਤੀ?
ਇਹ ਹੈਗਾ ਰਾਜਸਥਾਨ ਦਾ ਕਿਹੜਾ ਬਾਰਡਰ?
ਬੰਜੋਰ।
ਬੰਜੋਰ।
ਹੂੰ, ਪਾਕਿਸਤਾਨ ਤੇ ਇੰਡੀਆ ਦਾ ਜੋ ਵੀ ਆ, ਬੰਜੋਰ ਸਾਈਡ, ਲੈਲਾ ਮਜਨੂ, ਲੈਲਾ ਮਜਨੂ ਵਾਲੀ ਸਾਈਡ।
ਆ ਦੇਖੋ ਬਈ, ਇਹਦੇ ਵਿੱਚ ਹੈਗੀ ਆਰਮੀ ਓਏ ਕਿ ਨਹੀਂ?
ਹਾਂ ਹਾਂ, ਇੱਥੇ ਆ ਛਾਉਣੀ ਦੇ ਵਿੱਚ ਆ ਬੈਠੇ ਆ ਵਾਧੂ ਆਰਮੀ ਵਾਲੇ ਇੱਥੇ ਅੱਗੇ ਹੋਣੇ ਆ।
ਆ ਨਾ,
ਉਦਣ ਸੀਗੇ ਨਾ ਆਪਾਂ ਹਫਤਾ ਦਸ ਦਿਨ ਪਹਿਲਾਂ ਆਏ ਸੀਗੇ ਰਾਤ ਨੂੰ, ਜਿੱਦਣ ਇੱਥੇ ਖੜੇ ਤਾਂ ਸੀ ਟਰੱਕ ਟਰੁੱਕ ਉਹਨਾਂ ਦੇ। ਆ ਪੰਜ ਕੇ ਸੱਤ ਕਿਲੋਮੀਟਰ ਦਾ ਸਾਰਾ ਬਾਰਡਰ ਰਹਿ ਗਿਆ ਇੱਥੋਂ ਪਾਕਿਸਤਾਨ ਦਾ।
ਇਹ ਹੈਗਾ ਬਾਰਡਰ। ਅੱਛਾ, ਪਾਕਿਸਤਾਨ ਦਾ ਇੱਥੋਂ ਲਾਗੇ ਹੀ ਹੈ।
ਹਾਂਜੀ, ਇੱਥੋਂ ਲੈਲਾ ਮਜਨੂ ਦੀ ਜਿਹੜੀ ਜਗ੍ਹਾ ਆ, ਉਹ ਜਿਹੜੇ ਲੈਲਾ ਮਜਨੂ ਸੀਗੇ, ਜਿਹੜੇ ਲਵਰ ਸੀਗੇ, ਮਰ ਗਏ ਸੀਗੇ, ਉਹ ਹੈਗੇ ਆ ਸਾਰੇ ਤਿੰਨ ਚਾਰ ਕਿਲੋਮੀਟਰ ਹੀ ਇੱਥੋਂ।
ਹੂੰ ਹੂੰ ਅੱਛਾ,
ਉੱਥੋਂ ਉਹਦੀ ਉਹਨਾਂ ਦੀ ਜਗ੍ਹਾ ਤੋਂ ਨਾ ਜਿਹੜੀ ਉੱਥੇ ਕੋਈ ਨਾ ਆਪਾਂ ਚੱਲਾਂਗੇ ਜਿੱਦਣ ਆ ਗਏ ਤੇ ਤੈਨੂੰ ਦਿਖਾ ਕੇ ਲਿਆਉਂਗਾ। ਉਹ ਦੇਖੋ ਹੁਣ ਉਹ ਸੀ ਸਾਰਾ ਉਹ ਉਦਣ ਨਾ, ਤੇ ਉੱਥੋਂ ਹੈਗਾ ਬਾਰਡਰ ਸਾਰਾ ਦੋ ਕਿਲੋਮੀਟਰ ਹੀ ਹੋਣਾ ਮੈਨੂੰ ਲੱਗਦਾ, ਦੋ ਢਾਈ ਬਸ ਸਾਹਮਣੇ। ਉੱਥੇ ਤਾਂ ਆਵਾਜ਼ ਵੀ ਆਉਂਦੀ ਆ, ਜਿਵੇਂ ਉਧਰਲੇ ਪਿੰਡਾਂ ਵਿੱਚ ਲੋਕੀ ਸਬਜ਼ੀ ਨਹੀਂ ਵੇਚਦੇ, ਉਵੇਂ ਹੋਕੇ ਦਿੰਦੇ ਆ ਤੇ ਉਹ ਵੀ ਆਉਂਦੀਆਂ ਨੇ ਆਵਾਜ਼ਾਂ ਬੂਜਾਂ ਸਾਰਾ ਕੁਝ। ਆਹ ਦੇਖੋ, ਉਹ ਹੁਣ ਉਹਦੇ ਬਾਜ਼ਾਰ ਬਣਾਇਆ ਇਹਨਾਂ ਸਬਜ਼ੀਆਂ ਨੇ।
ਸਹੀ ਹੈ, ਸਹੀ ਹੈ। ਥੱਕ ਚੁੱਕੇ हैं हम तो। ਨੌ ਦਸ ਵਜੇ ਪਹੁੰਚਾਂਗੇ, ਕੋਈ ਫਾਇਦਾ ਤਿਆਰ ਹੋਣ ਦਾ? ਓ ਵਾਓ, ਕੈਟ।
ਇਹ ਮੇਰਾ ਨਿਊ ਸੂਟ ਹੈ ਬਈ, ਨਿਊ ਸੂਟ ਬਈ। ਆ ਨਾ ਆਪਾਂ ਨੂੰ ਇੱਕ ਮੈਸੇਜ ਕੀਤਾ ਸੀ ਵੀਰ ਨੇ, ਪੀ ਬੀ ਇਕੱਤੀ I think Mansa ਏਰੀਏ ਦੇ ਵਿੱਚ ਉਧਰੋਂ ਹੋਣਾ ਕਿਤੇ ਵੀਰਾ। ਕਹਿੰਦੇ ਵੀ ਅਸੀਂ ਨਾ ਵੀ ਤੁਹਾਡੀਆਂ ਪੁਰਾਣੀਆਂ ਵੀਡੀਓਜ਼ ਬਹੁਤ ਮਿਸ ਕਰਦੇ ਆਂਗੇ, ਵੀ ਜਦੋਂ ਤੁਸੀਂ ਪੰਜਾਬ ਗਏ, ਮਾਨਸਾ ਆਏ ਤੇ ਆਪਣੇ ਮਤਲਬ ਭਰਾਵਾਂ ਨਾਲ ਨਾ ਉਹ ਵੀ ਵੀਡੀਓਜ਼ ਪਾਓ। ਤੇ ਲੋ ਤੁਹਾਡੀ ਉਹ ਕਰਤੀ ਵਿਸ਼ ਪੂਰੀ, ਅਸੀਂ ਅੱਜ ਹੀ ਜਾ ਰਹੇ ਹਾਂ ਮਾਨਸਾ। ਹਾਂ, ਵੈਸੇ ਹੁੰਦਾ ਬਈ ਹਨਾ ਵੀ ਚਲੋ ਮਤਲਬ ਪਹਿਲਾਂ ਅਸੀਂ ਬਹੁਤ ਖੱਪ ਪਾਉਂਦੇ ਹੁੰਦੇ ਸੀਗੇ, ਫਿਰ ਹੁਣ ਵਿਆਹ ਹੋ ਗਿਆ ਤੇ ਉਹ ਮਿਸ ਤਾਂ ਕਰਦੇ ਆ, ਪਰ ਲੋ ਤੁਹਾਡੀ ਰੀਝ ਪੂਰੀ ਕਰਤੀ, ਅਸੀਂ ਅੱਜ ਹੀ ਜਾ ਰਹੇ ਹਾਂ ਬਈ ਮਾਨਸਾ। ਤੇ ਮੈਂ ਜਾ ਕੇ ਦੇਖਿਆ ਹੁਣ ਮੇਰੇ ਭਾਈਆਂ ਨਾਲ ਰੀਲਸ ਪਾਉਂਦੀ। ਮੇਰੇ ਭਾਈ ਤਾਂ ਆਪ ਉਧਰੇ ਪਏ ਆ ਮੇਰੇ ਬਿਨਾਂ ਵੀ ਆ ਜਾ ਭੈਣੇ, ਸਵੇਰ ਦੇ ਨੇ ਸੌ ਫੋਨ ਕਰਤਾ, ਕਿੱਥੇ ਆ ਗਈ, ਕਿੱਥੇ ਆ ਗਈ, ਕਿੱਥੇ ਆ ਗਈ। ਉਹ ਨਹੀਂ ਐਵੇਂ ਹੈ ਭਰਾਵਾ, ਕਰਾਉਣੀ ਆ ਤੁਹਾਡੇ ਤੋਂ ਆ ਕੇ ਆਪਦੀ ਸੇਵਾ ਪਾਣੀ।
ਆ ਰੱਖ ਬੈਠੇ ਭੈਣ ਚੋਦ।
ਜੂਸ ਪੀ ਲਓ ਫੈਂਟਾ। ਪਹੁੰਚ ਗਏ ਆ ਗਿੱਦੜਬਾਹੇ। ਗਿੱਦੜਬਾਹਾ, ਗਿੱਦੜਬਾਹਾ। ਟਾਈਮ ਹੋ ਗਿਆ ਸੱਤ ਪੰਤਾਲੀ। ਅਸੀਂ ਤੁਰੇ ਸੀਗੇ ਸਾਢੇ ਤਿੰਨ, ਵਾਹਵਾ ਟਾਈਮ ਹੋ ਗਿਆ, ਫਿਰ ਵੀ ਪਹੁੰਚਾਂਗੇ। ਨੀਂਦ ਵੀ ਆਉਣ ਲੱਗ ਗਈ। ਅਹ ਮਤਲਬ ਅੱਠ ਨਹੀਂ, ਨੌ, ਸਾਢੇ ਕੁ ਨੌ ਵਜੇ ਨੂੰ ਪਹੁੰਚਾਂਗੇ। ਕੋਈ ਨਹੀਂ। ਆ ਦੇਖੋ, ਇਹ ਆ ਗਿਆ ਜੀ ਪਿੰਡ ਮੇਰਾ।
ਮੈਂ ਮੈਂ ਤਾਂ ਕੋਈ ਦੀ ਸਮੈਲ ਆਉਂਦੀ ਆ, ਮੈਂ ਤਾਂ ਆਸੇ ਪਾਸੇ ਧੂੰਆਂ ਤੇ ਆਹ ਧੁੰਦ ਹੀ ਦਿਖੀ ਜਾਂਦੀ ਆ।
ਧੁੰਦ ਕਿਉਂ ਦਿਖਦੀ ਹੈ ਨਾ?
ਉਹ ਭੈਣ ਚੋ, ਹੁਣ ਤਾਂ ਸਾਲਾ ਜਮਾਂ ਹੀ ਦਿਖਣੋਂ ਹਟ ਗਿਆ।
ਸ਼ੁੱਧ ਹਵਾ ਸਾਡੇ ਪਿੰਡ ਦੀ, ਨੈਚੁਰਲ, ਠੀਕ ਹੈ? ਇਹ ਨੈਚੁਰਲ ਹੈ ਨਾ ਐਨਵਾਇਰਮੈਂਟ ਇੱਥੋਂ ਦਾ। ਆਹੋ, ਆਉਣ ਲੱਗ ਗਿਆ ਨਾ, ਦੇਖੋ ਹੁਣ।
ਬੜਾ ਨੈਚੁਰਲ ਆ, ਬੜਾ ਨੈਚੁਰਲ ਨਾ ਹੈਗਾ।
ਦੇਖੋ, ਵਧੀਆ ਸਕੂਨ ਜਿਹਾ ਮਿਲਣ ਲੱਗ ਗਿਆ ਨਾ। ਹਾਂ, ਆਏ ਆ ਦੇਖੋ ਹੀਰ ਕਾ ਦੀ ਨਾ ਨਾ ਧੁੰਦ ਚ ਵੀ ਹੀਰ ਕਾ ਆਏ ਹੁੰਦਾ ਬਈ। ਆਪਦਾ ਪਿੰਡ ਤਾਂ ਪਿੰਡ ਹੀ ਆ। ਹਾਂ ਬਾਬਾ, ਉਹ ਇਧਰੋਂ ਬਦਲ ਜੇ। ਚਲੋ ਬਈ, ਆ ਗਈ ਮੇਰੇ ਪਿੰਡ ਦੀ ਜੂ ਆ ਗਈ। ਉਹ ਖੜੇ ਆ ਘਰ ਦੇ, ਵਾਹ।
ਕਹਿੰਦੇ ਹੋਣਗੇ ਸ਼ੁਕਰ ਹੈ ਪਹੁੰਚ ਗਏ। ਲਓ ਜੀ, ਗੇਟ ਖੁੱਲਾ ਹੈਗਾ, ਖੋਲਤਾ ਕਿ ਨਾ ਦੇਖੀਏ। ਹਾਏ ਘਰ ਮੇਰਾ, ਖੜੇ ਆ ਵਿਚਾਰੇ। ਉਹ ਇੰਨੀ ਰਾਤ ਨੂੰ ਕਿਹਦਾ ਜਵਾਕ ਫਿਰਦਾ ਓਏ ਦਸ ਵਜੇ?
ਹਿੱਲੇ ਹੋਏ ਆ ਤੁਹਾਡੇ ਪਿੰਡ ਦੇ।
ਸਵਾਹ ਹਿੱਲੇ ਹੋਏ ਆ। ਦੇਖੋ ਘਰ, ਮਹੀਨੇ ਬਾਅਦ ਦੇਖਿਆ ਓਏ। ਹਾਂ ਬਾਬਾ, ਕੁਛ ਬਦਲ ਗਿਆ ਹਨਾ ਮੇਰੇ ਮਗਰੋਂ ਹਨਾ।
ਆ ਤੁਹਾਡੀ ਇੰਡੀ ਪਹਿਲਾਂ ਆ ਤੁਹਾਡੀ ਮਸਟੈਂਗ ਤਾਂ ਬਦਲੀ।
ਪਹਿਲਾਂ ਗੱਡੀ ਇੱਧਰ ਲਾਉਂਦੇ ਹੁੰਦੇ ਸੀ, ਹੁਣ ਇੱਧਰ ਲਾਉਣ ਲੱਗ ਗਏ। ਮਸਟੈਂਗ ਕਿਉਂ ਨਹੀਂ ਬਦਲੀ? ਪਹਿਲਾਂ ਗੱਡੀ ਇੱਧਰਲੇ ਪਾਸੇ ਲਾਉਂਦੇ ਸੀ, ਹੁਣ ਇੱਧਰ ਲਾਉਣ ਲੱਗ ਗਏ। ਕਿੰਨਾ ਕੁਛ ਬਦਲ ਗਿਆ ਓਏ। ਚਲੋ ਪਹੁੰਚ ਚੁੱਕੇ ਹਾਂ, ਟਾਈਮ ਹੋ ਗਿਆ ਗਿਆਰਾਂ ਵੱਜ ਗਏ ਆ ਤੇ ਹਮ ਪਹੁੰਚ ਗਏ ਹਾਂ ਪਿੰਡ।
ਅੱਛਾ ਪਹਿਲਾਂ।
ਤੇ ਇੱਧਰ ਦੇਖੋ ਜੀ, ਰੋਟੀ ਰੋਟੀ ਬਣੀ ਜਾਂਦੀ ਹੈ ਜੀ।
ਹੈਲੋ ਐਵਰੀਵਨ। ਓ
ਇੱਧਰ ਕੀ ਬਣਾਇਆ ਹੋ? ਵਾਓ, ਅੱਜ ਤਾਂ ਬਟਰ ਪਨੀਰ ਦਾ ਰੱਟਿਆ।
ਬਲੌਗ ਦੇ ਚੱਕਰ ਦੇ ਵਿੱਚ ਇਗਨੋਰ ਹੀ ਕਰਤਾ।
ਓਹ ਮੇਰਾ ਬਾ ਮੇਰਾ ਬਾ ਹਾਂ, ਮੇਰਾ ਭਾਈ ਸੇਵਾ ਕਰੀ ਜਾਂਦਾ ਗਿਆਰਾਂ ਵਜੇ ਹੀ ਵੜਦੇ ਹੀ।
ਹੈਲੋ ਗਾਇਸ, ਕੁਆਲਿਟੀ।
ਨਾ ਬਈ, ਤੁਹਾਡਾ ਟਾਈਮ ਹੈਗਾ ਬਈ?
ਹਾਂ,
ਨਾ ਟਾਈਮ ਆ ਬਈ ਤੁਹਾਡਾ?
ਹਾਏ ਯਾਰ, ਮੈਂ
ਉਹ ਮਾੜਾ ਜਿਹਾ ਸ਼ੋਅ ਕਰੀ, ਟਾਈਮ ਕਿੰਨਾ ਹੋ ਗਿਆ?
ਉਹ ਟਾਈਮ ਪੀਸ ਕਰਨੀ ਕਰੀ।
ਅਸੀਂ ਪਹੁੰਚੇ ਜੀ।
ਜ਼ੂਮ ਵੀ ਕਰਦੇ।
ਉਹ ਖੜ ਜਾਓ ਜੀ, ਉਹ ਦੇਖੋ ਜ਼ੂਮਿੰਗ।
ਹਾਂ ਲੈ
ਹਾਂ, ਗਿਆਰਾਂ ਵਜੇ ਤੇ ਹੁਣ ਅਸੀਂ ਵਲੌਗ ਤੇ ਵਲੌਗ ਸਿੱਟਾਂਗੇ।
ਗਗਨ ਤੂੰ।